ਇੱਥੇ ਆਕੇ ਨਕੀਕਤਾ ਖਤਿਆਰ ਸਾਡੇ ਬੂਏ ਦੇ ਲੈਤਰਾਰ ਪਰ ਲੰਗਾਤੇ ਫਿਰ ਆ ਪਟਾਕੇ 5 ਮਿੰਟ ਚਲਾਏ ਨੇ ਨੱਚੀ ਟੱਪੀ ਗਏ ਪਤਾ ਨਹੀਂ ਕੀ ਇਹਨਾਂ ਨੂੰ ਬ੍ਰੈਂਡ ਚੰਬੜੀਆਂ ਆਈਆਂ ਨੇ ਤਾਂ ਮਦਾਰੀਆਂ ਦੀ ਤਰ੍ਹਾਂ ਜੇ ਮਦਾਰੀ ਕੋਈ ਆਦਾ ਪ੍ਰੋ ਰਕਣ ਤੋਂ ਪਹਿਲਾਂ ਢੇੜਾ ਦਿੰਦਾ ਨਾ ਉਸੇ ਸਾਰੇ ਹੁੱਲੜਬਾਜੀ ਕੀਤੀ ਸਾਡੇ ਘਰ ਦੇ ਕੋਲਾ ਕੇ ਰੋਕ ਗਏ ਨੇ ਰੋਲਾ ਤਾਂ ਇਸੇ ਗੱਲ ਨੂੰ ਹੀ ਵੀ ਨਿਆ ਵੀ ਸਾਡੇ ਘਰ ਦੇ ਵਿੱਚ ਕਿਉਂ ਇੱਥੇ ਆ ਕੇ ਸਾਡੇ ਘਰ ਦੇ ਮੋਰੀ ਕੱਲੇ ਸਿੱਟਨੇ ਸੀ ਨੇ ਉਦੋਂ ਆਹ ਪਟਾਕਿਆਂ ਦੀ ਜਿਹੜੀ ਆਪਸੇ ਬਾਜੀ ਕੀਤੀ ਆ ਡੱਬੇ ਖਾਲੀ ਸਾਡੇ ਘਰ ਦੇ ਅੰਦਰ ਮਾਰੇ ਨੇ ਚਲਾ ਚਲਾ ਕੇ ਬੜਕਾ ਮਾਰ ਕੇ ਸ਼ੋਰ ਛਲਾ ਬੈਨਾ ਕੀਤਾ ਇਹਨਾਂ ਇਹ ਕੀ ਚੀਜ਼ ਕਿਸੇ ਚੀਜ਼ ਨੂੰ ਉਹਨਾਂ ਨੂੰ ਡਾਰੀ ਨਹੀਂਗਾ ਵੀਰੇ ਜਦੋਂ ਕੱਲ ਲੰਗਣੇ ਡੇਢ ਜੂ ਲਾਇਆ ਕਿ ਤੇ ਵੀ ਨੱਚਦੇ ਟੱਪਦੇ ਗਾਣੇ ਲੁਕਾਰੇ ਮਾਰਦੇ ਸੀ ਤੇ ਅਸੀਂ ਨੋ ਰਾਣੀ ਸੀ ਤੇ ਅਸੀਂ ਨੋ ਸਾਸ ਅੰਦਰ ਚਲਿਆਂ ਗਿਆਂ ਗੇਟ ਲਾ ਲਿਆ ਕਿਉਂਕਿ ਸਾਡੀ ਤਾਂ ਜਾਨ ਨੂੰ ਖਤਰਾ ਬਣ ਗਿਆ ਤੇ ਇਹਨਾਂ ਨੇ ਲੜਾਈ ਕਰਨਾ ਹੈ ਜੇ ਕੋਈ ਸਾਡਾ ਜੈਂਸ ਕਰੇ ਹੁੰਦਾ ਤੇ ਸਾਡੀ ਲੜਾਈ ਹੋ ਜਾਣੀ ਸੀ ਤੇ ਅਸੀਂ ਤਾਂ ਮੱਸੀ ਜਾਨ ਬਚਾਈ ਇਹਨਾਂ ਤੋਂ ਇਹਨਾਂ ਦੇ ਨਾਲ ਹੀ ਇਹ ਦੇ ਸ਼ਾਇਦ ਚਾਚੇ ਦਾ ਮੁੰਡਾ ਕਿਤਾਏ ਦਾ ਮੁੰਡਾ ਜਸਵੀਰ ਸਿੰਘ ਪੁੱਤਰ ਬਾਜ ਸਿੰਘ ਆਪਣਾ ਉਹਨਾਂ ਨਾਲ ਵਧੀਆ ਰਿਲੇਸ਼ਨ ਹੈ ਆਪਣੇ ਵੋਟਰ ਵੀ ਨੇ ਤੇ ਸਪੋਰਟਰ ਵੀ ਨੇ ਜ ਆਪਣੇ ਉਹਨਾਂ ਦੇ ਘਰ ਦੇ ਬਾਹਰ ਅਸੀਂ ਪਟਾਕੇ ਚਲਾਏ ਆ ਅਸੀਂ ਪਟਾਕੇ ਇਹ ਨਹੀਂ ਕਿ ਨਹੀਂ ਚਲਾਏ ਸੀ ਚਲਾਏ ਆ ਜੀ ਤੇ ਰਹੀ ਗੱਲ ਜਿਹੜੀ ਇਥਿਆਰ ਛੁੱਟਣ ਦੀ ਗੱਲ ਉਹ ਅਸੀਂ ਇਥਿਆਰ ਛੁੱਟੇ ਆ ਜੀ ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ ਨਹੀਂ ਛੱਡਉਂਦੇ ਇਹ ਲਿਖਿਆ ਸੀ ਇੱਕ ਭਲੇਖੇ ਦੂਰ ਕਿਉਂਕਿ ਪਿਛਲੇ ਜਿਹੜੀ ਜਦੋਂ ਵੀ ਅਸੀਂ ਪਿੰਡਾਂ 'ਚ ਵਰਕ ਕਰਦੇ ਰਹੇ ਆ ਤੇ ਇਹਨਾਂ ਨੇ ਕਮੈਂਟ ਵਜੋਂ ਕੀਤੀ ਸੀ ਕਿ ਇਹਨਾਂ ਦੇ ਭਲੇਖੇ ਆ ਇਹ ਕਦੇ ਵੀ ਕਾਂਗਰਸ ਪਾਰਟੀ ਵੀ ਨਹੀਂ ਜਿੱਤ ਕੋਈ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕੋਈ ਨਾ ਤੇ ਕੋਈ ਕਾਰਵਾਈ ਨਹੀਂ ਕਰ ਸਕਦੀ ਕੀਤਾ ਇਹ ਜਿਹੜੇ ਜੇਤੂ ਜਿਹੜੇ ਹੁਣ ਬਲਾਕ ਸੰਮਤੀ ਤੇ ਜੇਤੂ ਕਰਾਰ ਹੋਏ ਨੇ ਜਸਵੰਤ ਸਿੰਘ ਦੀ ਮਾਤਾ ਸ਼ਿਮਲੋ ਰਾਣੀ ਜ਼ਿਲ੍ਹਾ ਪ੍ਰੈਸਿਡੈਂਸੀ ਜਿਹੜੇ ਚੋਣ ਜਿੱਤੀ ਏ ਇਹ ਸਾਨੂੰ ਟਾਰਗੇਟ ਕੀਤਾ ਗਿਆ ਵੀ ਸਾਨੂੰ ਕਿਤੇ ਬਾਹਰ ਆ ਕੇ ਕਿਹਨਾਂ ਤਾਂ ਰੋਕਣਾ ਤਾਂ ਅਸੀਂ ਇਹਨਾਂ ਦੇ ਗੱਲ ਪਈਏ ਤੇ ਇਹਨਾਂ ਨੂੰ ਕੁੱਟਮਾਰ ਕਰੀ ਇਹਨਾਂ ਦੀ ਸਾਡਾ ਜਾਨੀ ਮਾਲੀ ਕੋਈ ਨੁਕਸਾਨ ਹੋ ਸਕਦਾ ਹੈ ਜੇ ਕਿਤੇ ਅਸੀਂ ਘਰ ਵਿੱਚ ਹੁੰਦੇ ਤਾਂ ਸਾਡਾ ਲੇੜੀ ਪਰਿਵਾਰ ਸੀ ਇਹਨਾਂ ਨੇ ਮੂੰਹੇ ਬੰਦ ਕਰਕੇ ਅੰਦਰ ਲੁੱਕ ਗਏ ਨੇ ਅਸੀਂ ਜਿੱਤੋਂ ਦੇ ਬਾਹਰ ਆਲਾ ਰੋਡ 'ਚੋਂ ਕੀਤਾ ਪਟਾਕੇ ਜਲਾਏ ਪਰ ਉਹ ਕਹਿੰਦੇ ਸਾਡੇ ਘਰ ਦੇ ਅੰਦਰ ਐਂਟਰੀ ਹਥਿਆਰ ਛੁੱਟੇ ਜਾਂ ਡੱਬੇ ਖਾਲੀ ਛੁੱਟੇ ਜਾਂ ਗੇਟ ਨੂੰ ਐਂਟਰੀ ਬਦਲੇ ਠੁੱਡੇ ਮਾਰੇ ਪਿੱਟ ਕਰਕੇ ਖੜਾ ਚੱਲੂ ਸ਼ਮਾ ਚਾਹੁੰਦਾ ਗੁਰੂ ਘਾਰੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿੰਦਾ ਜੇ ਮੈਂ ਕਿਸੇ ਦੇ ਘਰ ਨੂੰ ਗੇਟ ਨੂੰ ਠੁੱਡੇ ਮਾਰੇ ਆ ਜੇ ਕਿਸੇ ਦੇ ਘਰੇ ਹਥਿਆਰ ਛੁੱਟੇ ਆ ਜੇ ਪਟਾਕਿਆਂ ਦੇ ਡੱਬੇ ਨਾਲ ਦੇ ਕਰੇ ਛੁੱਟੇ ਆ ਮੇਰਾ ਲੜਕਾ ਵੀ ਇੱਕ ਏ ਤੇ ਉਹਨਾਂ ਦੇ ਨਾਲ ਇੱਕ ੁੰਦਾ ਜਿਹੜਾ ਬਲਵਿੰਦਰ ਸਿੰਘ ਦਾ ਸਪੋਰਟ ਹੈ ਹਰਬੰਸ ਸਿੰਘ ਪੁੱਤਰ ਬਲਵੀਰ ਸਿੰਘ ਆ ਨਾਲ ਦਾ ਘਰ ਉਹਨਾਂ ਨੂੰ ਏ ਉਹਦਾ ਲੜਕਾ ਵੀ ਮੈਂ ਕਹਿੰਦਾ ਮੈਂ ਆਹਦੇ ਲੜਕੇ ਨੂੰ ਲੈ ਕੇ ਨਵਾ ਕੇ ਗੁਰੂ ਘਰ ਲੈਣਾ ਤੇ ਗੁਰੂ ਘਰ ਉਹ ਬੱਚੇ ਲੈ ਆਉਣੇ ਜਿੱਥੇ ਮੈਂ ਉਹਨਾਂ ਦੇ ਕੋਈ ਮਦ ਘਰੇ ਬੜੇ ਆ ਜੱਬੂ ਵੀ ਨੇ ਠੁੱਡੇ ਮਾਰੇ ਨੇ ਜਾਂ ਇਸਤਿਹਾਰ ਉਹਨਾਂ ਦੇ ਘਰੇ ਸੁੱਟੇ ਜਾਂ ਪਟਾਕੇ ਖਲ ਦਬੇ ਉਹਨਾਂ ਦੇ ਘਟੋਟੇ ਇਹ ਲਗਭਗ ਕੋਈ 5:30 ਵਜੇ ਦੀ ਗੱਲ ਏ ਜਦੋਂ ਇਹਨਾਂ ਨੇ ਰਾਤ ਜੇਤੂ ਕਰਾਰ ਹੋਏ ਨੇ ਸਾਰੇ ਰਾਹ ਪਿੰਡ ਬੋੜੀਆਂ ਪਿੰਡ ਬੋੜੀਆਂ ਦੇ ਵਿੱਚ ਆਇਆ ਘਰ ਬੰਸ ਸਿੰਘ ਆ ਗੱਜ ਉਹਦਾ ਡੈਡੀ ਬਲਵੀਰ ਸਿੰਘ ਇਹਨਾਂ ਦੇ ਘਰ ਦੇ ਮੋੜੇ ਗੱਡੀ ਰੋਕ ਕੇ ਇਹਨਾਂ ਦੇ ਗੇਟ ਤੱਕ ਵੀ ਅੰਦਰ ਲੰਘਣ ਤੱਕ ਗਏ ਨੇ ਉਹ ਸਾਡੇ ਕੋਲ ਵੀਡੀਓਗ੍ਰਾਫੀ ਸਾਰੀ ਏ ਪੂਰੀ ਫੋਟੋ ਆਈ ਗਿਆ ਨੇ ਕਿਵੇਂ ਗਾਲ ਮੰਦਾ ਉਹਨੇ ਵਿਚਾਰੇ ਨੇ ਇਕੱਲੇ ਨੇ ਗਾਲਾਂ ਹੀ ਕਢਣੀਆਂ ਸੀ ਜਦੋਂ ਉਹਦੇ ਘਰ ਦੇ ਵਿੱਚ ਗੇਟ ਰੱਪਣ ਦੀ ਚਾਰਾ ਕਹਿੰਦਾ ਧਮਕੀਆਂ ਦੇ ਰਹੀ ਸੀ ਵੀ ਬਾਹਰ ਨਿਕਲ ਬਾਹਰ ਨਿਕਲ ਕਰਦੇ ਵੀ ਆ ਮੁੰਡਾ ਤੁੰਨੀ ਵੀ ਦੱਸ ਸਕਦਾ ਜਿਹੜਾ ਕੁਛ ਇਹਦੇ ਰਾਤ ਇਹਦੇ ਕਰਿਆ ਹੋਇਆ ਉਸ ਤੋਂ ਅਗਲੇ ਦਿਨ ਸ਼ਾਮ ਕੱਲ 5:30 ਵਜੇ ਜਦੋਂ ਪਿੰਡ ਦਾ ਇਹਨਾਂ ਡੀਜੇ ਲਾ ਕੇ ਸਾਊਂਡ ਉੱਚੀ ਆਵਾਜ਼ਾਂ ਦੇ ਵਿੱਚ ਲਾ ਕੇ ਐ ਮਦਾਰੀਆਂ ਦੀ ਤਰ੍ਹਾਂ ਜਿਹੜਾ ਮਦਾਰੀ ਕੋਈ ਆਦਾ ਪ੍ਰੋ ਨਾ ਕਹਨ ਤੋਂ ਪਹਿਲਾਂ ਢੇੜਾ ਦਿੰਦਾ ਨਾ ਉਸੇ ਸਾਰੇ ਹੁੱਲੜ ਬਾਜੀ ਕੀਤੇ ਸਾਢੇ ਘਰ ਦੇ ਖੋਲਾ ਕੇ ਰੋਕ ਗਏ ਨੇ ਇੱਥੇ ਆ ਕੇ ਨਾ ਕੀ ਕੀਤਾ ਖਤਿਆਰ ਸਾਡੇ ਬੂਵੇ ਦੇ ਲਹਤਰਾਰ ਪਾਰ ਲੰਘਾਤੇ ਫਿਰ ਆ ਪਟਾਕੇ 5 ਮਿੰਟ ਚਲਾਏ ਨੇ ਨੱਚੀ ਟੱਪੀ ਗਏ ਤੇ ਜਿਵੇਂ ਨਾ ਪਤਾ ਨਹੀਂ ਕੀ ਇਹਨਾਂ ਨੂੰ ਪਰਣਲ ਚੰਬੜੀਆਂ ਆਈਆਂ ਨੇ ਉਦੋਂ ਪਿੱਛੇ ਗਾਲ ਮੰਦਾ ਕੱਢਣ ਤੱਕ ਗਏ ਨੇ ਬਾਕੀ ਸਾਡਾ ਕੋਈ ਬੰਦਾ ਨਾ ਹੋਣ ਕਰਕੇ ਬਚਾਅ ਹੋ ਗਿਆ ਬਾਜੀ ਅਸੀਂ ਪਿੱਛੇ ਸਾਬਕਾ ਸਰਪੰਚ ਹੀ ਸਾਡੀ ਕੋਈ ਰੰਜਿਸ਼ ਪਿਛਲੀ ਕੋਈ ਲੱਗੀ ਆਂਦੀ ਉਹ ਲੱਗ ਚੀਜ਼ ਹੈ ਅਸੀਂ ਵੀ ਪਿੱਛੇ ਕੋਈ ਗੱਲਾਂ ਬਰਦਾਸ਼ਤ ਕਰ ਗਏ ਜਦੋਂ ਵੀ ਵਿਆਹ ਸ਼ਾਦੀ ਦੇ ਵਿੱਚ ਕੋਈ ਲੰਗਦੇ ਨੇ ਉਹ ਤੋਂ ਵੀ ਸਾਡੇ ਘਰ ਮੋਰੇ ਇਹਨਾਂ ਰੁਕਣਾ ਅਸੀਂ ਹਰ ਵਾਰੀ ਇਹਨਾਂ ਦੇਖਾ ਕਰ ਜਾਈਦਾ ਚਲੋ ਲੰਗ ਜਾਣ ਦਾ ਅੱਜ ਵੀ ਲੰਗ ਜਾਣ ਹੁਣ ਕੱਲ ਸਾਡੇ ਉੱਤੇ ਜਾਵਾ ਜੋ ਤੁਹਾਡੇ ਤੇ ਹੈਵੀ ਹੋਏ ਨਾ ਬਾਹਰ ਅਟੈਕ ਕੀਤਾ ਇਹਨਾਂ ਬਿਆਜ ਜਨ ਕੋਈ ਨਾ ਕੋਈ ਇਹਨਾਂ ਕਰਨ ਹੀ ਆਏ ਹੁੰਦੇ ਨੇ ਜਿਵੇਂ ਐ ਲੱਗਿਆ ਸਾਨੂੰ ਬਾਕੀ ਇਹ ਤਾਂ ਪੜਾ ਮਾਲਕ ਨੇ ਕੀਤਾ ਸਾਡੇ ਤੇ ਜਿਹੜਾ ਅਸੀਂ ਕਰਨ ਹੀਗੇ ਸੀ ਜੇ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਕੀ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਤੁਸੀਂ ਰਾਤ ਹਾਂਜੀ ਭਾਜੀ ਅਸੀਂ 112 ਤੇ ਵੀ ਕਾਲ ਕਰੀਏ ਕਿ ਐਸੀ ਤੇ ਵੀ ਕਰੀਏ ਉਹਨਾਂ ਨੇ ਥਾਣਾ ਮੁਖੀ ਦਾ ਸਾਨੂੰ ਨੰਬਰ ਦਿੱਤਾ ਹੈ ਉਹਨੇ ਸਾਨੂੰ ਰਾਤ ਕਹੀ ਮੈਂ ਤੁਹਾਡੀ ਕਾਲ ਰਿਕਾਰਡਿੰਗ ਕਰ ਰਿਹਾ ਤੋ ਸਵੇਰੇ ਸਾਨੂੰ ਲਿਖਤੀ ਦਰਖਾਸਤ ਦਿਓ ਇਹਨਾਂ ਦੇ ਕਾਰਵਾਈ ਕਰਾਂਗੇ ਸਾਨੂੰ ਭਰੋਸਾ ਦਿੱਤਾ ਗਿਆ ਹੈ ਬਾਕੀ ਅਜੇ ਤੱਕ ਸਾਨੂੰ ਕੋਈ ਅੰਧਾਰੀ ਪਲੈਨ ਨਹੀਂ ਆਇਆ ਵੀ ਹੁੰਦਾ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਹੁੰਦੀ ਜੇ ਕਿਤੇ ਕਾਰਵਾਈ ਚਪ ਵੱਡਾ ਇੱਕ ਸੰਘਰਸ਼ ਅਸੀਂ ਕਰਾਂਗੇ ਆਦੀ ਜਾਫੇ ਬੰਦੀ ਨਾਲ ਲੈ ਕੇ ਮੰਗ ਇਹੋ ਕਰਨਾ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੇ ਨਹੀਂ ਕਰਦਾ ਫਰਾਸ਼ਣ ਤੇ ਅਸੀਂ ਵੀ ਵੜਾਂਗੇ ਕਿਸ਼ਾ ਨਹੀਂ ਆਟਾਂਗੇ ਜਿੱਥੇ ਬੰਦੇ ਲੈ ਕੇ ਧਰਨਾ ਹਾਂ ਬਾਕੀ ਜੇ 17 ਤਰੀਕ ਨੂੰ ਜਿੱਤ ਆ ਰਹੀ ਏ ਤੇ 17 ਤਰੀਕ ਨੂੰ ਆਪਦਾ ਜਸ਼ਨ ਕਰਦੇ ਜੋ ਕੁਝ ਮਰਜ਼ੀ ਮਨਾਏ ਜਾਂਦੇ ਪਰ ਉਸ ਤੋਂ ਬਾਅਦ 18 ਤਰੀਕ ਨੂੰ ਸਪੈਸ਼ਲ ਚੱਲ ਕੇ ਸਾਡੇ ਬੂਹੇ ਅੱਗੇ ਆ ਕੇ ਹੰਗਾਮਾ ਕੀਤਾ ਗਿਆ ਪਰਸੋ ਇਹਨਾਂ ਹੰਗਾਮਾ ਬਹੁਤ ਕੀਤਾ ਜੀ ਉਦੋਂ ਜਿੱਤ ਕੇ ਆਏ ਆ ਮੈਂ ਪਿੰਡ ਜੁਆਸੀ ਹੁੰਦਾ ਰਹਿਣ ਵਾਲਾ ਮੈਂ ਕੋਠੀ ਬਣਾਈ ਪਿੰਡ ਬੋੜੀਆਂ ਸਿੰਘ ਵਾਲੇ ਉੱਥੇ ਰਾਤ ਨੂੰ ਆ ਕੇ ਮੇਰੇ ਘਰ ਦੇ ਅੱਗੇ ਗੱਡੀਆਂ ਖੜੀਆਂ ਕਰਕੇ ਬਹੁਤ ਹੰਗਾਮਾ ਕੀਤਾ ਮੇਰੇ ਘਰ ਤੱਕ ਗਏ ਅੰਦਰ ਮੇਰੇ ਦੋ ਛੋਟੇ ਛੋਟੇ ਬੱਚੇ ਆ ਤੇ ਮੈਂ ਤੇ ਮੇਰੀ ਵਾਈਫ ਅਸੀਂ ਅੰਦਰ ਵੜ ਕੇ ਬੈਠੇ ਰਹੇ ਜੀ ਉਥੇ ਬਹੁਤ ਮੈਨੂੰ ਲਲਕਾਰੇ ਮਾਰ ਮਾਰ ਕੇ ਬਾਹਰ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਲੜਾਈ ਕਰਾਂਗੇ ਹਾਲਾਂਕਿ ਮੈਂ ਇਹ ਪਿੰਡ ਛੱਡ ਕੇ ਜਾ ਚੁੱਕਾ ਅਸੀਂ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਆ ਜੀ ਕਿ ਸਾਨੂੰ ਇਨਸਾਫ ਮਿਲੇ ਠੀਕ ਹੈ ਅਗਲੇ ਦਿਨ ਫਿਰ ਜਾ ਕੇ ਸਾਡੇ ਪਿੰਡ ਫਿਰ ਲੜਬਾ ਜੀ ਕੀਤੀ ਉਥੇ ਮੇਰਾ ਘਰ ਇੱਕ ਆ ਸਾਡੀ ਗਲੀ ਵਿੱਚ ਜੋਇਸਿੰਗ ਵਾਲੇ ਗੁਰਦੁਰ ਦੇ ਕੋਲ ਉਥੇ ਗੁਰਦੁਰ ਦੇ ਕੋਲ ਵੀ ਬਹੁਤ ਇਨਾ ਗਾਮਾ ਕੀਤਾ ਜੀ ਮੇਰਾ ਨਾਮ ਹਰਬੰਸ ਸਿੰਘ ਹੈ ਜੀ ਪਿੰਡ ਜੋਇਸਿੰਗ ਵਾਲਾ ਮੈਂ ਜੰਡ ਵਾਲੇ ਜੋਨ ਤੋਂ ਜ਼ਿਲ੍ਹਾ ਪੱਛ ਕੁਝ ਵੋਟਰਾਂ ਦੇ ਮੈਂ ਹਾਰਨ ਕਰਕੇ ਉਸ ਕਰਕੇ ਨਾ ਪਿੰਡ ਜਵਾਈ ਸਿੰਘਲ ਦੇ ਵਿੱਚ ਜੋ ਹੁੱਲੜਬਾਜੀ ਕੀਤੀ ਹੈ ਬਹੁਤ ਗਲਤ ਕੀਤੀ ਉਹਦੀ ਮੈਂ ਨਿੰਦਾ ਕਰਦਾ ਜਿਹੜੇ ਮੇਰੇ ਪ੍ਰਸ਼ਾਸਕ ਸੀ ਉਹਨਾਂ ਦੇ ਘਰਾਂ ਅੱਗੇ ਖਾਸ ਕਰਕੇ ਬਲਿੰਦਰ ਸਿੰਘ ਸਰਪੰਚ ਦੇ ਘਰ ਅੱਗੇ ਜਾਂ ਬਲਵੀਰ ਸਿੰਘ ਦੇ ਘਰ ਅੱਗੇ ਪਟਾਕੇ ਚਲਾਏ ਬਿਲਕੁਲ ਗਲਤ ਹੈ ਜੀ ਉਤੋ ਜਿੱਦੀ ਦਾੜਾ ਚੱਲਦਾ ਪਿਆ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਜੋ ਆਵਲਾ ਸਾਹਿਬ ਨੇ ਕਿਹਾ ਸੀ ਸਿੱਧੀ ਦੇ ਅੱਗੇ ਕੋਈ ਇਹੋ ਜਿਹਾ ਗਾਮਾਨੀ ਕਰਨਾ ਤੇ ਮੈਂ ਆਵਲਾ ਸਾਹਿਬ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਵਰਕਰਾਂ ਨੂੰ ਠੱਲ ਪਾਉਣ ਨਹੀਂ ਤਾਂ ਕਿ ਇਸ ਤਰ੍ਹਾਂ ਦੀ ਹੁੱਲੜਬਾਜੀ ਸਾਂਝਾ ਸਾਡੀ ਆ ਚ ਭਾਈ ਚਾਰ ਕਿਸਾਂਜੀ ਖਤਮ ਹੁੰਦੀ ਐ ਅਸੀਂ ਪਹਿਲਾਂ ਵੀ ਮੌਜੂਦਾ ਸਰਪੰਚਾਂ ਪਿੰਡ ਦੇ ਇੰਨੀ ਕੁ ਸਮਝ ਮੈਨੂੰ ਵੀ ਗਈ ਏ ਕਿ ਮਤਲਬ ਮੈਂ ਪਿੰਡ ਦੇ ਕਿਸੇ ਦਾ ਵਾਅਦਾ ਕਰਨਾ ਨਹੀਂ ਕਰਨਾ ਤੇ ਨਾਲ ਦੇ ਨਾਲ ਕੱਲ ਦਾ ਆਪਾਂ ਜਿਲ੍ਹਾ ਵਿਸ਼ਦਾ ਚੋਣ ਜਿੱਤੇ ਆਪਾਂ ਅਸੀਂ ਪਿੰਡ ਦਾ ਢੇੜਾ ਕੱਢਿਆ ਸੀ ਮਤਲਬ ਜਿਵੇਂ ਰੋਡ ショ ਕਹਿ ਲੋ ਪਿੰਡ ਦਾ ਅਸੀਂ ਢੇੜਾ ਕੱਢਿਆ ਸੀ ਲੋਕਾਂ ਨੂੰ ਇਹ ਸੀ ਕਿ ਤੁਸੀਂ ਆਓ ਅਸੀਂ ਤੁਹਾਨੂੰ ਹਾਰ ਪਾਣੇ ਆ ਕੋ ਘਰ ਘਰ ਜਾਂ ਸਕਦੇ ਲੋਕੀ ਹਾਰ ਲੈ ਕੇ ਪਿੰਡ ਦੇ ਮਣੇ ਮਣੇ ਖੜ ਗਏ ਸੀ ਅਸੀਂ ਢੇੜਾ ਕੱਢਿਆ ਸੀ ਇੱਥੋਂ ਪਟਾਕੇ ਸ਼ੁਰੂ ਕਰਾ ਲੈਣੇ ਚਲਾਣੇ ਸ਼ੁਰੂ ਕੀਤੇ ਸੀ ਪਿੰਡ ਦੇ ਮਣੇ ਮਣੇ ਜਿੱਥੇ ਸਿੱਧਾ ਸਾਡ ਰਹੀ ਗੱਲ ਇਹਨਾਂ ਦੇ ਘਰ ਦੇ ਬਾਹਰ ਦੀ ਗੱਲ ਇਹਨਾਂ ਦੇ ਨਾਲ ਹੀ ਇਹ ਦੇ ਸ਼ਾਇਦ ਚਾਚੇ ਦਾ ਮੁੰਡਾ ਕਿ ਤਾਏ ਦਾ ਮੁੰਡਾ ਜਸਵੀਰ ਸਿੰਘ ਪੁੱਤਰ ਬਾਜ ਸਿੰਘ ਆਪਣਾ ਉਹਨਾਂ ਨਾਲ ਵਧੀਆ ਰਿਲੇਸ਼ਨ ਹੈ ਆਪਣੇ ਵੋਟਰ ਵੀ ਨੇ ਤੇ ਸਪੋਰਟਰ ਵੀ ਨੇ ਜੀ ਆਪਣੇ ਜੀ ਠੀਕ ਨੇ ਆਪਣੇ ਐਸ ਵੀ ਬਦਰ ਨੇ ਜੀ ਉਹ ਵਾਲੇ ਉਹਨਾਂ ਦੇ ਘਰ ਦੇ ਬਾਹਰ ਅਸੀਂ ਪਟਾਕੇ ਚਲਾਏ ਆ ਅਸੀਂ ਪਟਾਕੇ ਨਹੀਂ ਕਿੰਨੇ ਚਲਾਏ ਸੀ ਚਲਾਏ ਆ ਜੀ ਤੇ ਰਹੀ ਗੱਲ ਜਿਹੜੀ ਇਥਿਆਰ ਛੁੱਟਣ ਦੀ ਗੱਲ ਉਹ ਅਸੀਂ ਇਥਿਆਰ ਛੁੱਟੇ ਆ ਜੀ ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਿੰਨੇ ਨਹੀਂ ਛੱਡਉਂਦੇ ਇਹ ਲਿਖਿਆ ਸੀ ਇੱਕ ਬਲੇਖੇ ਦੂਰ ਕਿਉਂਕਿ ਪਿਛਲੇ ਜਿਹੜੀ ਜਦੋਂ ਵੀ ਅਸੀਂ ਪਿੰਡਾਂ 'ਚ ਵਰਕ ਕਰਦੇ ਰਹੇ ਆ ਜਦੋਂ ਆਪਾਂ ਪੋਸਟ ਪਾਇਸੀ ਸੀ ਅਸੀਂ ਬਸ ਲਾਹਵ ਸਿੰਘਾਂ ਵਾਲੇ ਤੇ ਉਹਨਾਂ ਨੇ ਸਾਡੀ ਬਾਈਟ ਲੈ ਕੇ ਚਲਾਈ ਸੀ ਉਹਦੇ ਤੇ ਇਹਨਾਂ ਨੇ ਕਮੈਂਟ ਭਜੀ ਕੀਤੀ ਸੀ ਕਿ ਇਹਨਾਂ ਦੇ ਭਲੇਖਿਆ ਇਹ ਕਦੇ ਵੀ ਕਾਂਗਰਸ ਪਾਰਟੀ ਕੋਲੀ ਨਹੀਂ ਜਿੱਤ ਸਕਦੇ ਤੇ ਉਹਦੇ ਤੇ ਕਮੈਂਟ ਭਜੀ ਇਹਨਾਂ ਨੇ ਇੱਕ ਹੋਰ ਵੀ ਕੀਤੀ ਇਹਨਾਂ ਦੇ ਪਿੰਡ ਦੇ ਮੈਂਬਰ ਤਾਂ ਆਦੇ ਪੂਰੇ ਨਹੀਂ ਹੈਗੇ ਉਹ ਮੇਰਾ ਪਿੰਡ ਦੇ ਮੈਂਬਰ ਦਾ ਕੌਰਮ ਘਾਟੇ ਸਰਪੰਚਰ ਵਿੱਚੋਂ ਇੱਕ ਮੈਂਬਰ ਮੇਰਾ ਘਾਟੇ ਮੇਰਾ ਕੌਰਮ ਪੂਰਾ ਨਹੀਂਗਾ ਉਹਦੇ ਉਹਨੇ ਕਮੈਂਟ ਭਜੀ ਕੀਤੀ ਸੀ ਇਹਨਾਂ ਦੇ ਪਿੰਡ ਦੇ ਮੈਂਬਰ ਨਹੀਂ ਪੂਰੇ ਇਹਦੇ ਮਤਲਬ ਜਿਹੜੇ ਭਲੇਖਾਂ ਦਾ ਦੂ ਹੋ ਜਾਊਗਾ ਥੋੜੇ ਨਾਲ ਭਲੇਖਾਂ ਦੂ ਹੋ ਜਾਊਗਾ ਇਹ ਕਦੇ ਜਿੱਤ ਨਹੀਂ ਸਕਦਾ ਅਸੀਂ ਬੜੀ ਵੱਡੀ ਚਾਰ ਸੀਟਾਂ ਜਿੱਤੇਆਂ ਕਾਂਗਰਸ ਪਾਰਟੀ ਨੂੰ ਰਮਿੰਦਰ ਸਿੰਘ ਆਪਰਾ ਦੀ ਸੋਚ ਵੱਲੋਂ ਉਹਨਾਂ ਦੀ ਸੋਚ ਨੂੰ ਸਲਾਮ ਹੈ ਲੋਕੀ ਉਹਨਾਂ ਦਾ ਰਾਉ ਲੋਕਾਂ ਦੇ ਵਿੱਚ ਰਾਜ ਕਰਦਾ ਬੜੇ ਸੁਲਝੇ ਬੰਦੇ ਨੇ ਉਹਨਾਂ ਨੂੰ ਟਿਕਟ ਮਿਲੀ ਸੀ ਜਿੱਤੇ ਆ ਅਸੀਂ ਜਿੱਤੋਂ ਤੋਂ ਬਾਅਦ ਆਦਾ ਰੋਡ 'ਚ ਕੀਤਾ ਪਟਾਕੇ ਚਲਾਏ ਪਰ ਉਹ ਕਹਿੰਦੇ ਸਾਡੇ ਘਰ ਦੇ ਅੰਦਰ ਐਂਟਰੀ ਹਥਿਆਰ ਛੁੱਟੇ ਜਾਂ ਡੱਬੇ ਖਾਲੀ ਛੁੱਟੇ ਜਾਂ ਗੇਟ ਨੂੰ ਐਂਟਰੀ ਮਤਲੇ ਠੁੱਡੇ ਮਾਰੇ ਮੈਂ ਪਿੱਠ ਕਰਕੇ ਖੜਾ ਚਲੋ ਸ਼ਮਾ ਚਾਹੁੰਦਾ ਗੁਰੂ ਘਾਰੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿੰਦਾ ਜੇ ਮੈਂ ਕਿਸੇ ਦੇ ਘਰ ਨੂੰ ਗੇਟ ਨੂੰ ਠੁੱਡੇ ਮਾਰੇ ਆ ਜੇ ਕਿਸੇ ਦੇ ਕਰੇ ਸਿਆਹ ਛੁੱਟੇ ਆ ਜੇ ਪਟਾਕਿਆਂ ਦੇ ਡੱਬੇ ਨਾਲੇ ਕਰੇ ਛੁੱਟੇ ਆ ਮੇਰਾ ਲੜਕਾ ਵੀ ਇੱਕੇ ਤੇ ਉਹਨਾਂ ਦੇ ਨਾਲ ਇੱਕ ਉਹਦਾ ਜਿਹੜਾ ਬਲਵਿੰਦਰ ਸਿੰਘ ਦਾ ਸਪੋਰਟ ਹੈ ਹਰਬੰਸ ਸਿੰਘ ਪੁੱਤਰ ਬਲਵੀਰ ਸਿੰਘ ਆ ਨਾਲ ਦਾ ਘਰ ਉਹਨਾਂ ਨੂੰ ਏ ਉਹਦਾ ਲੜਕਾ ਵੀ ਇੱਕੇ ਮੈਂ ਕਿਹਾ ਮੈਂ ਆਦੇ ਲੜਕੇ ਨੂੰ ਲੈ ਕੇ ਨਵਾ ਕੇ ਗੁਰਦੂਰ ਲੈਣਾ ਤੇ ਗੁਰੂ ਘਰ ਉਹ ਬੱਚੇ ਲੈ ਆਉਣ ਜਿੱਥੇ ਮੈਂ ਉਹਨਾਂ ਤੇ ਕੋਈ ਮਦਦ ਘਰੇ ਵੜੇ ਆ ਜਾਂ ਬੂ ਵੀ ਨੇ ਠੁੱਡੇ ਮਾਰੇ ਨੇ ਜਾਂ ਇਸ ਹਥਿਆਰ ਉਹਨਾਂ ਦੇ ਘਰੇ ਛੁੱਟੇ ਜਾਂ ਪਟਾਕੇ ਖਾਲੀ ਡੱਬਿਆਂ ਦੇ ਖਰ ਛੁੱਟੇ ਅਸੀਂ ਉਹ ਨਹੀਂ ਰੋਡ 'ਚ ਹੋਈ ਕੀਤਾ ਅਸੀਂ ਆਦੀ ਖੁਸ਼ੀ ਜਾਰ ਕੀਤੀ ਖੁਸ਼ੀ ਬਣਾਈ ਹੈ ਬੇਬੁਨਿਆਦ ਦੇਖੋ ਮੈਂ ਤਾਂ ਗੁਰੂ ਦੀ ਹਜ਼ੂਰੀ ਲੇਖੇ ਵਾਲੇ ਜਿਹੜਾ ਇਸ਼ਤਿਹਾਰ ਸੀਗੇ ਉਹ ਜਿੱਤ ਆ ਦਾ ਪਲੇਖਾ ਸੀ ਜਿੱਤ ਆ ਦਾ ਪਲੇਖਾ ਉਹਦਾ ਨਹੀਂ ਸਾਡੇ ਕੋ ਬਾਕਾਇਦਾ ਸਕਰੀਨਸ਼ਾਟ ਹੈਗਾ ਮੈਂ ਤੈਨੂੰ ਪਾ ਵੀ ਦਿੰਦਾ ਤੁਹਾਨੂੰ ਦੇ ਵੀ ਦਿੰਦਾ ਉਹਨਾਂ ਨੇ ਸਾਡੇ ਤੇ ਕਮੈਂਟ ਭਰੀ ਪਹਿਲਾਂ ਕੀਤੀ ਸੀ ਕਿ ਇਹਨਾਂ ਦਾ ਪਲੇਖਾ ਜਿੱਤ ਕਦੇ ਨਹੀਂ ਸਕਦੇ ਇਹਨਾਂ ਦਾ ਪਲੇਖਾ ਸਤਾਰਾਂ ਤਰੀਕ ਨੂੰ ਦੂਰ ਹੋ ਜਾਏਗਾ ਪਲੇਖੇ ਦੂਰ ਦਾ ਲੜਾਈ ਨਾਲ ਕੋਈ ਸੰਬੰਧ ਨਹੀਂ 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 ਲੜਾਈ ਨਾਲ ਕੋਈ ਸੰਬੰਧ ਨਹੀਂ ਅਸੀਂ ਆਦੀ ਖੁਸ਼ੀ ਜਾਰ ਕੀਤੀ ਉਹਨਾਂ ਨੇ ਸਾਨੂੰ ਕਮੈਂਟ ਵਿੱਚ ਕੀਤੀ ਅਸੀਂ ਸ਼ਾਂਤੀ ਪਰਮਾ ਦੇ ਮਾਨ ਚ ਰੱਖਿਆ ਜਦੋਂ ਸਾਡਾ ਟਾਈਮ ਆ ਅਸੀਂ ਇਹ